ਹਲਾਵਾ ਨੋਜਵਾਨ ਕਾਫੀ ਸਮੇਂ ਦਾ ਜਿਹੜਾ ਉੱਥੇ ਚੜਿਆ ਹੈ ਆਪਣੇ ਟੈਂਕੀ ਉੱਤੇ ਸਾਨੂੰ ਇੱਕ ਇਨਫਾਰਮੇਸ਼ਨ ਮਿਲੀ ਸੀਗੀ ਕਿ ਸਿਵਲ ਹਸਪੀਟਲ ਟੈਂਕੀ ਤੇ ਇੱਕ ਨੌਜਵਾਨ ਚੜਿਆ ਹੋਇਆ ਹੈ ਅਸੀਂ ਇੱਥੇ ਆ ਕੇ ਵੈਰੀਫਾਈ ਕੀਤਾ ਇੱਕ ਜੋਗਾ ਸਿੰਘ ਅਟਵਾਲ ਨੇ ਉਹਨਾਂ ਦਾ ਬੇਟਾ ਯਰਨ ਤੇ ਇਹਨਾਂ ਦਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਲੈ ਕੇ ਕੋਈ ਰੌਲਾ ਹੈ ਉਹ ਮੰਗ ਨੂੰ ਲੈ ਕੇ ਇਸ ਟਾਈਮ ਟੈਂਕੀ ਤੇ ਚੜਿਆ ਹੋਇਆ ਹੈ ਦੇਖੋ ਸਰ ਇਹ ਮਾਮਲਾ ਕੀ ਇਤਿਹਾਸਕ ਹੈ ਇਹਨਾਂ ਦਾ ਬੇਸਿਕਲੀ ਸਕੂਲ ਨਾਲ ਸ਼ਾਇਦ ਕਨਫਲਿਕਟ ਚੱਲ ਰਿਹਾ ਹੈ ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਆ ਰਹੇ ਨੇ ਆਪੇ ਸਿੰਧਰ ਸਾਹਿਬ ਮੌਕੇ ਤੇ ਸਿਟੀ ਮੌਕੇ ਤੇ ਬਾ ਇੰਨਾ ਦਾ ਇਸ਼ੂ ਹੈ ਕਿ ਸਕੂਲ ਦਾ ਨਾਮ ਇੰਟਰਨੈਸ਼ਨਲ ਹੈ ਪਰ ਫੀਸ ਸ਼ਾਇਦ ਕਿਸੇ ਹੋਰ ਨਾਮ ਤੋਂ ਆ ਰਹੀ ਹੈ ਉਹ ਚੀਜ਼ ਨੂੰ ਲੈ ਕੇ ਆ ਫੀਸ ਦੇ ਰੇਟ ਨੂੰ ਲੈ ਕੇ ਕੋਈ ਇਹਨਾਂ ਦਾ ਡਿਸਪਿਊਟ ਹੈ ਜੋ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਮੌਕੇ ਤੇ ਆ ਰਹੇ ਆ ਉਹ ਤੁਹਾਨੂੰ ਇਹਦੇ ਬਾਰੇ ਮੈਟ ਦੱਸ ਸਕਦੇ ਆ ਜੀ ਸਰ ਇਹਨਾਂ ਦੇ ਜਿਹੜੇ ਮਾਪੋਂ ਨਾਲ ਸੰਪਰਕ ਹੋਇਆ ਹੈ ਇਹਨਾਂ ਦੇ ਫਾਦਰ ਨਾਲ ਸੰਪਰਕ ਹੋਇਆ ਜੀ ਉਹ ਫਾਦਰ ਮੌਕੇ ਤੇ ਆ ਰਹੇ ਆ ਉਹ ਸਾਡੇ ਇਨ ਟੱਚ ਨੇ ਇਹਨਾਂ ਦੇ ਬਾਕੀ ਫੈਮਿਲੀ ਮੈਂਬਰਸ ਨਾਲ ਵੀ ਸੀ ਕੰਟੈਕਟ ਮੇਨਟੇਨ ਕਰਦੇ ਆ ਉਹ ਵਿਸ਼ਾਸ਼ਨ ਵੱਲੋਂ ਕੀ ਪੁਸ਼ਤਾ ਹੈ ਐਨਪੀਐਮ ਕਿਤੇ ਹੈ ਜੀ ਅਸੀਂ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਅਸੀਂ ਤਾਂ ਥੱਲੋਂ ਲੋਕਾਂ ਦੀ ਮੂਵਮੈਂਟ ਕਲੀਅਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਬਾਕੀ ਗੱਦੇ ਅਸੀਂ ਥੱਲੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਸਾਈਡਾਂ ਕਵਰ ਕਰ ਸਕਦੇ ਹਾਂ ਬਾਕੀ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੇ ਆਰਮੀ ਨਾਲ ਕੰਟੈਕਟ ਹੋ ਕੇ ਫਾਇਰ ਬ੍ਰੀਡ ਫਾਇਰ ਡਿਪਾਰਟਮੈਂਟ ਵੀ ਇੱਥੇ ਆ ਚੁੱਕਿਆ ਹੈ ਤੇ ਹੁਣ ਅਸੀਂ ਆਰਮੀ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਅਸੀਂ ਪ੍ਰੀਵੈਂਟਿਵ ਮੇਜਰ ਵੱਤਵਾਰ ਲੈ ਸੀਗੇ ਉਹ ਲੈਣ ਦੀ ਕੋਸ਼ਿਸ਼ ਸਾਡੀ ਬੁਲ ਜਿਹੜੀ ਮੰਗਾਵਾ ਇਹ ਜੱਜ ਮੰਗਾਵਾ ਜਿਹੜਾ ਇਹ ਟੈਂਪੋਰਰੀ ਟੈਂਪੋਰਰੀ ਇਹਦੇ ਬਾਰੇ ਜੀ